ਲਾਈਨ ਅਪ ਕਰ ਲਓ ਦੋਨੋਂ ਟੀਮਾਂ ਨੂੰ। ਹੈਲੋ, ਇਹਨਾਂ ਟੀਮਾਂ ਦੇ ਨਾਲ ਅਪ ਕਰੀਏ। ਉਧਰੋਂ ਟੀਮਾਂ ਨਾਲ ਜਾਣ ਪਹਿਚਾਣ ਕਰਨ ਦੇ ਲਈ ਖੇਡ ਦੇ ਮੈਦਾਨ ਦੇ ਵੱਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ, ਡੀਐਸਪੀ ਸਾਹਿਬ ਮਾਲੇਰਕੋਟਲਾ, ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਦੇ ਲਈ ਖੇਡ ਦੇ ਮੈਦਾਨ ਵਿੱਚ ਪਹੁੰਚ ਚੁੱਕੇ। ਗਿੱਲ ਉਕੋਕੀ ਜੀ ਚੇਅਰਮੈਨ ਸਾਹਿਬ ਤੇ ਨਾਲ ਸਮੁੱਚੇ ਕਲੱਬ ਦੀ ਟੀਮ ਹੈ, ਸਰਦਾਰ ਕਰਮ ਸਿੰਘ ਜੀ ਖੱਟੜਾ, ਜੱਗੀ ਤੋਲੇਵਾਲ, ਗੱਗੀ ਭੂਦਨ, ਬਿੰਦਰ ਝੁੰਦਾ, ਠੇਕੇਦਾਰ ਦਪਿੰਦਰ ਸਿੰਘ ਜੀ ਤੇ ਨਾਲ ਸਰਦਾਰ ਪਵਿੱਤਰ ਸਿੰਘ ਜੀ ਸਰਪੰਚ, ਕਿਉਂਕਿ ਆਪਣੇ ਮਿੱਤਰਾਂ ਦੇ ਨਾਲ ਅੱਜ ਵੱਡੀਆਂ ਸਕਰੀਨਾਂ ਲਾ ਕੇ ਸਾਡਾ ਭਰਾ। ਬਹੁਤ ਬਹੁਤ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ, ਡੀਐਸਪੀ ਸਾਹਿਬ ਮਾਲੇਰਕੋਟਲਾ, ਔਰ ਸਮੁੱਚੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਪੂਰਾ ਕੰਟਰੋਲ ਕੀਤਾ ਹੈ ਅੱਜ ਦੇ ਇਹ 6ਵੇਂ ਕਬੱਡੀ ਕੱਪ ਨੂੰ। ਮੈਂ ਇੱਕ ਵਾਰੀ ਫੇਰ ਸਰਦਾਰ
ਤੇ ਨਾਲ ਹੀ ਅਗਲੇ ਮੈਚ ਜਿਹੜੇ ਉਹ ਲੜਕੀਆਂ ਦੇ ਖੇਡੇ ਜਾਣੇ ਆ। ਹਾਂਜੀ ਬਾਈ ਜੀ, ਜਿਹੜੇ ਖੇਡ ਚੁੱਕੇ ਆ ਖਿਡਾਰੀ, ਉਹ ਖੇਡ ਸਕਦੇ ਆ ਜੀ। ਹੁਣ ਸੈਮੀ ਦੇ ਵਿੱਚ ਕੋਈ ਇਤਰਾਜ਼ ਨਹੀਂ, ਸੈਮੀ ਦੇ ਵਿੱਚ ਕੋਈ ਇਤਰਾਜ਼ ਨਹੀਂ। ਆਪਾਂ ਮੈਚ ਸ਼ੁਰੂ ਜਿਹੜਾ ਜਲਦੀ ਦੇ ਨਾਲ ਕਰਾਂਗੇ। ਸਨੀ ਯੂਕੇ ਵੱਲੋਂ ਵੱਡਾ ਮਾਣ ਸਨਮਾਨ ਹਾਰ ਦੇ ਮੋਟਰਸਾਈਕਲ ਦੇ ਨਾਲ।
ਗਾਰ ਕਰਾਓ ਜੀ ਬਿੱਲਾ ਜੀ, ਬਹੁਤ ਸਮਾਂ ਹੋ ਗਿਆ।
ਦਿਲਬਰ ਜੀ, ਰੜਕ ਨਿਕਲ ਗਈ ਕਿ ਰਹਿੰਦੀ ਆ ਜੇ?
ਉਹਨਾਂ ਵੱਲੋਂ ਸਪਾਂਸਰ ਕੀਤਾ ਗਿਆ। ਸਾਰੀ ਟੀਮ ਲਾਈਵ ਆਨੰਦ ਮਾਣਦੀ ਹੈ, ਧੰਨਵਾਦ ਹੈ। ਵੈਸਟ ਰੇਡਰ ਵਾਲਾ ਮੋਟਰਸਾਈਕਲ, ਮਾਹੀ ਫੀਡ ਦਾ ਬਹੁਤ ਵੱਡਾ ਨਾਂ ਰਣਜੀਤ ਸ਼ਰਮਾ ਜੀ ਔਰ ਨਰਿੰਦਰ ਸਰਪੰਚ ਐਮਐਮ।
ਗੁਰਦਾਸਪੁਰ ਦੀ ਟੀਮ ਵੱਲੋਂ ਕਬੱਡੀ ਪੈ ਗਈ ਖੇਡ ਦੇ ਮੈਦਾਨ। ਬਹੁਤ ਹੀ ਚੋਟੀ ਦਾ ਮੈਚ ਆ। ਲਓ, ਇਹ ਕਹਿੰਦੇ ਪਹਿਲਾ ਹੀ ਮੈਚ ਆ ਲੜਕੀਆਂ ਦਾ, ਸਿਰੇ ਦੀ ਟੱਕਰ, ਪਰ ਦੂਜੇ ਪਾਸੇ ਜੇ ਜੱਫਾ ਲੱਗਿਆ ਜੱਗੋ 13ਵੀਂ, ਗੱਲ ਕਸੂਤੀ, ਇਹ ਤਾੜੀਆਂ, ਪਰ ਨਹੀਂ ਨਹੀਂ, ਇਹ ਤਾਂ ਉਹ ਗੱਲ ਹੋ ਗਈ ਕਿ ਬੈਲੀਆਂ ਦੇ ਪਿੰਡ ਵਿੱਚ ਦੀ ਕਿਹੜਾ ਮਾਰ ਕੇ ਖੰਗੂਰਾ ਸੁੱਕਾ ਲੰਘ ਜੋ। ਇਹ ਗੁਰਦਾਸਪੁਰ ਲੈਣ ਦੀ ਮੁਟਿਆਰ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦੀ ਹੋਈ। ਅਗਲੀ ਕਬੱਡੀ ਪਾਉਣ ਦੇ ਲਈ ਵਧਦੀ ਹੋਈ ਆ, ਰਣਜੀਤ ਤਿਆਰ ਆ, ਲੱਡੇ ਕੋਠੀ ਵਾਲੀ, ਪਰ ਸਾਥੀ ਖਿਡਾਰਨ ਨੇ ਕੀਤੀ ਟਰਾਈ ਕਿ ਖੂਹ ਦੀ ਮੌਲ ਦੇ ਉੱਤੇ ਰਹਿ ਕੇ ਜੋ ਗੱਲਾਂ ਸੀ ਕਰੀਆਂ, ਅੱਜ ਵੀ ਚੇਤੇ ਆਉਂਦੀਆਂ ਯਾਰੋ ਬੀਤ ਗਈਆਂ ਜੋ ਘੜੀਆਂ, ਨੈਣਾਂ ਵਿੱਚੋਂ ਨੀਰ ਹੈ ਡੁੱਲ੍ਹਦਾ ਜਦ ਆਉਂਦੀ ਯਾਦ ਪੁਰਾਣੀ। ਕਿੱਥੇ ਗਿਆ ਉਹ ਸਰਬਤ ਵਰਗਾ ਖੂਹ ਦਾ ਮਿੱਠਾ ਪਾਣੀ, ਕਿੱਥੇ ਗਿਆ ਉਹ ਸਰਬਤ ਵਰਗਾ ਖੂਹ ਦਾ ਮਿੱਠਾ ਪਾਣੀ। ਪੁਰਾਣੀਆਂ ਗੱਲਾਂ, ਪੁਰਾਣੇ ਲੋਕ ਤੱਥ, ਪੁਰਾਣੇ ਸਮਿਆਂ ਨੂੰ ਯਾਦ। ਵੀਰੇ ਦੇਖੋ, ਲੜਨਾ ਨਹੀਂ ਕਿਸੇ ਨੇ, ਪੰਜਾਬ ਪੁਲਿਸ ਵਾਲੇ।
ਲਾਈਨ ਦੀ ਖਿਡਾਰਨ ਨੇ ਇੱਕ ਹੋਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਪਵਿੱਤਰ ਸਰਪੰਚ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਹੈ। ਉਹ ਭਰਾ ਦੀ ਪ੍ਰਧਾਨਗੀ ਦੇ ਹੇਠ ਇਹ ਵੱਡਾ ਮੇਲਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ, ਤੇ ਕਬੱਡੀ ਪੈ ਗਈ ਗੋਰੇ ਬਾਈ।
ਹਾਂ, ਪਵਿੱਤਰ ਸਰਪੰਚ ਦੀ ਗੱਲ ਹੋਈ ਆ। ਗੁਰਦਾਸਪੁਰ ਵਾਲੀ ਬਾਜੀ ਹੋਈ, ਇੱਕ ਵਾਰੀ ਉੱਤੇ ਵੀਰਪਾਲ ਤਿਆਰ ਹੈ, ਟਵਿੰਕਲ ਦੀ ਪਈ ਹੋਈ ਰੇਡ। ਹੁਣ ਵੇਖਾਂਗੇ ਹਲਕੀ ਉੱਡੀ ਹੋਈ ਮਾਂ ਮਿੱਟੀ ਦੀ ਧੂੜਾਂ, ਕਿ ਧੂੜਾਂ ਪੱਟੀ ਜਾਂਦੇ ਨੇ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਔਖੇ ਨੇ।
ਦੇ ਨਾਲ ਹਸਨ ਸਰਾਓ ਜੀ, ਮੈਂ ਸਰਦਾਰ ਰਣਜੀਤ ਸਿੰਘ ਜੀ ਬੈਂਸ, ਡੀਐਸਪੀ ਸਾਹਿਬ ਜੀ ਦੇ ਇੱਥੇ ਪਹੁੰਚਣ ਤੇ ਸਾਰੇ ਹੀ ਕਲੱਬ ਦੀ ਟੀਮ ਵੱਲੋਂ ਨਿੱਘਾ ਸਵਾਗਤ ਕਰਦਾ, ਜੀ ਆਇਆਂ ਨੂੰ ਆਖਦਾ, ਬੜੇ ਮਾਣ ਸਨਮਾਨ ਨਾਲ ਮੰਚ ਤੇ ਲੈ ਕੇ ਆਏ ਲਾਲੀ ਆਸਟ੍ਰੇਲੀਆ, ਸਰਦਾਰ ਮਨਪ੍ਰੀਤ ਸਿੰਘ ਜੀ।
ਦੀ ਰਿਸ਼ਤੇਦਾਰੀ ਦੇ ਵਿੱਚੋਂ ਹੈ ਬੱਚੀ ਜਗਰੀਤ ਕੌਰ ਬਾਠਾਂ। ਇਸ ਬੱਚੀ ਨੇ ਖੇਡਾਂ ਵਤਨ ਪੰਜਾਬ ਦੀਆਂ ਵਿੱਚੋਂ ਗੋਲਡ ਮੈਡਲ ਜਿੱਤ ਕੇ ਬਾਠਾਂ ਪਿੰਡ ਦਾ ਨਾਮ ਜਿਹੜਾ ਰੋਸ਼ਨ ਕੀਤਾ ਹੈ। ਇਹਦੇ ਉਸਤਾਦ, ਇਹਦੇ ਕੋਚ ਅਮਜਦ ਖਾਨ ਸਾਡੇ ਵੀਰ ਨੂੰ ਵੀ ਵੱਡੀ ਮੁਬਾਰਕਬਾਦ ਹੈ। ਨਾਲ ਹੀ ਇਹਦੇ ਸਵਰਗਵਾਸੀ ਹਰਵਿੰਦਰ ਸਿੰਘ ਜੀ ਗੋਲਡੀ ਚੀਮਾ ਫਾਦਰ ਸਾਹਿਬ ਜਿੱਥੇ ਵੀ ਹੈ, ਇਸ ਦੁਨੀਆ ਦੇ ਵਿੱਚ ਨਹੀਂ, ਪਰ ਜਿੱਥੇ ਵੀ ਹੈ ਉਹਨਾਂ ਨੂੰ ਵੀ ਵੱਡੀ ਮੁਬਾਰਕਬਾਦ ਹੈ ਤੇ ਮਾਤਾ ਜੀ ਰਣਵੀਰ ਕੌਰ ਜੀ ਨੂੰ ਵੀ ਵੱਡੀ ਮੁਬਾਰਕਬਾਦ ਹੈ। ਬੱਚੀ ਸਾਡੀ ਹਰਜੀਤ ਜਗਰੀਤ ਕੌਰ ਬਾਠਾਂ, ਜਿਹਨੇ ਗੋਲਡ ਮੈਡਲ ਜਿੱਤਿਆ ਹੈ ਤੇ ਵੱਖੋ ਵੱਖਰੇ ਨਾਰਥ ਦੇ ਚੈਂਪੀਅਨਸ਼ਿਪ ਦੇ ਸਿਲਵਰ ਮੈਡਲ ਜਿੱਤਿਆ ਹੈ। ਵੱਡੀ ਮੁਬਾਰਕਬਾਦ ਲਾਲੀ ਆਸਟ੍ਰੇਲੀਆ ਵੀਰ ਦੇ ਵੱਲੋਂ।
ਹੋਇਆ, ਕਿਸ ਤਰ੍ਹਾਂ ਮਹਿਸੂਸ ਕਰਦੇ?
ਬਹੁਤ ਵਧੀਆ ਲੱਗਦਾ ਹੈ ਕਿਉਂਕਿ ਜਦੋਂ ਨਾ ਇੱਕ ਪਲੇਅਰ ਬਹੁਤ ਹੀ ਮਿਹਨਤ ਕਰਕੇ ਜਾਂਦਾ ਹੈਗਾ ਤੇ ਉਹਦੀ ਜਦੋਂ ਮਿਹਨਤ ਦਾ ਮੁੱਲ ਪੈਂਦਾ ਤਾਂ ਉਸ ਪਲੇਅਰ ਦੀ ਖੁਸ਼ੀ ਅਲੱਗ ਹੀ ਹੁੰਦੀ ਹੈ ਤੇ ਉਹ ਵੀ ਆਪਦੇ ਨਗਰ, ਆਪਦੇ ਨਿਵਾਸੀਆਂ ਦੇ ਵੱਲੋਂ ਜਿੱਤਿਆ।
ਕੋਈ ਗੱਲ ਜਿਹੜੀ ਤੁਹਾਨੂੰ ਭਾਵੁਕ ਕਰ ਰਹੀ ਆ ਬਾਰ-ਬਾਰ?
ਹਾਂਜੀ, ਕਿ ਵੀ ਅੱਜ ਮੇਰੇ ਜੇ ਫਾਦਰ ਸਾਹਿਬ ਹੁੰਦੇ ਤਾਂ ਉਹ ਗੱਲ ਹੈ ਨਾ, ਉਹਨਾਂ ਦੀ ਖੁਸ਼ੀ।
ਓਕੇ, ਓਕੇ, ਇੱਕ ਮਿੰਟ ਬਸ।
ਅਗਲਾ ਕੀ ਟਾਰਗੇਟ ਹੈਗਾ ਤੁਹਾਡਾ?
ਅਗਲਾ ਟਾਰਗੇਟ ਸਾਡਾ ਆਲ ਇੰਡੀਆ ਯੂਨੀਵਰਸਿਟੀ 'ਚ ਗੋਲਡ ਮੈਡਲ ਤੇ ਇੰਟਰਨੈਸ਼ਨਲ ਲੈਵਲ 'ਚੋਂ ਮੈਡਲ ਲੈ ਕੇ ਆਉਣਾ।
ਬਹੁਤ ਬਹੁਤ ਧੰਨਵਾਦ, thank you.
ਸਕੱਤਰਾ ਯਾਰਾਂ ਦੇ ਯਾਰ ਨੇ। ਮੈਂ ਤਾਂ ਹੀ ਕਹਿੰਦਾ ਹੁੰਨਾ, ਇਹ ਕੱਪ ਯਾਰਾਂ ਦਾ, ਇਹ ਕੱਪ ਬੰਦੇ ਦਿਲਦਾਰਾਂ ਦਾ। ਤੇ ਨਾਲ ਸਾਡਾ ਬਾਬੂ ਪ੍ਰਧਾਨ ਬਾਬਾ ਨੇ ਡਿਸਟ੍ਰਿਕਟ ਟ੍ਰੈਫਿਕ ਇੰਚਾਰਜ ਹੈ, ਬਹੁਤ ਮਾਣ ਭਰਾ ਦੇ ਉੱਪਰ। ਲਓ ਸਾਹਮਣੇ ਇੱਕ ਮੀਰਪੁਰੀਆ, ਆਹ ਕਰਾਉਂਦਾ ਬੱਲੇ ਬੱਲੇ ਬਾ ਗੱਭਰੂਆ ਆ ਤੇ ਸਿਰਾ ਲਾਉਣ ਵਾਲੀ ਗੱਲ ਆਹ ਮੁੰਡੇ ਨੇ ਪਹਿਲੇ ਮੈਚ ਹੀ ਕਰਤੀ ਹੈ, ਹਜੇ ਤਾਂ ਟ੍ਰੇਲਰ ਹੈ।
ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਬੱਚਿਆਂ ਵਾਲਿਓ।
ਪੰਜਾਬੀਆਂ ਦੀ।
ਇਸ ਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ। ਹੋ ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਸੋ ਇੰਨੀ ਕੁ ਬਾਈ ਜੀ ਹਾਜ਼ਰੀ ਕਬੂਲ ਕਰਿਓ ਕਿ ਨਾਲ ਹੀ ਦੋ ਲਾਈਨਾਂ ਜੰਗ ਢਿੱਲੋਂ ਵੀਰਾ।
ਪਹਿਲਾਂ ਤਾਂ ਲਛਮਣ ਵੀਰ ਦਾ ਧੰਨਵਾਦ, ਪਿੰਦਰੀ ਵੀਰ ਦਾ ਧੰਨਵਾਦ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਵੀਰੇ, ਤੁਸੀਂ ਗਾਣੇ ਨੂੰ ਪਿਆਰ ਦਿੱਤਾ, ਉਹਦੀਆਂ ਹੀ ਦੋ ਲਾਈਨਾਂ ਸੁਣਾਉਣ ਲੱਗਿਆ। ਕਹਿੰਦਾ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਵਾਰਿਸ ਸ਼ਾਹ ਦੀ ਹੀਰ, ਮੈਂ ਸਮਾਧ ਜਿਉਣੇ ਮੋੜ ਦੀ। ਬਾਕੀ ਵਿਹਲੇ ਟਾਈਮ ਵੀਰੇ ਹਾਜ਼ਰੀ ਲਾਵਾਂਗੇ। ਬਹੁਤ ਬਹੁਤ ਧੰਨਵਾਦ।
ਵੇਲੇ ਦੇਖਾਂਗੇ ਪਾਲਾ, ਲੱਡਾ ਬਲਪੁਰੀਆ ਤੇ ਨਾਲ ਪਾਲਾ ਵੀ ਆ ਗਿਆ ਆ, ਨਾਲੇ ਹਰਪਾਲ ਕਾਹਲਵਾਂ ਵਾਲਾ ਵੀ ਪੁੱਜ ਗਿਆ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਪਲੇਅਰਾਂ ਦਾ।
ਖਿਡਾਰੀਆਂ ਦੇ ਨਾਲ।
ਇਹ ਵੀ ਕੀ ਕਰੇ, ਉੱਪਰੋਂ ਸਟੇਜ ਵਾਲੀ ਉਲਝਾਈ ਫਿਰਦਾ ਯਾਰ।
ਬਿਲਕੁਲ ਯਾਰ, ਇਹ ਬਹੁਤ ਵੱਡੀ ਜਿੰਮ ਜਿਹੜੀ ਮਾਲੇਰਕੋਟਲੇ ਦੀ ਧਰਤੀ ਤੇ 7 ਡੇਜ਼ ਫਿਟਨੈਸ ਜਿੰਮ ਜਿਹੜੇ ਜਲਦੀ ਸ਼ੁਰੂ ਕਰਨ ਜਾ ਰਹੇ ਆ 7 ਡੇਜ਼। ਹਰਵੀਰ ਸਿੰਘ ਜੀ ਸਾਡੇ ਕਾਨੂੰਗੋ ਸਾਹਿਬ, ਮੁਬਾਰਕਬਾਦ ਹੈ। ਬੜਾ ਤੋੜੇਵਾਲ ਲਾਲ ਲਾਲੀ ਆਸਟ੍ਰੇਲੀਆ ਹੈ ਔਰ ਸਾਡਾ ਵੀਰ ਨਿੰਦਰ ਢਾਲੀਆ, ਨਿੰਦਰ MMR transport ਸੁੱਖੀ ਝੋਂਦਾ ਆਓ ਸਾਰੇ।
ਬਸ ਨਾਮਾਂ ਦਾ ਜਿਹੜੀ ਲਛਮਣ ਹੁਣ ਫਿਕਰ ਲਾਹ ਦੇ ਨੌਜਵਾਨਾ, ਜੋ ਹੋਣਾ ਸੀ ਹੋ ਗਿਆ।